ਉਹ ਤਾਂ ਬਲੇਡ।
ਆਹ ਦੇਖੋ ਇੱਧਰ। ਆਹ ਦੇਖੋ ਇੱਧਰ, ਉਹ ਚੱਕ ਹੁਣ ਗਿਆ ਸਾਰਾ ਇਹ।
ਕੀ ਹੋਇਆ ਤੇ ਯਾਰ ਭਰਤ ਉਹ ਸੀਗੀ।
ਅਸੀਂ ਇੱਕ ਨੰਬਰ ਵਾਰਡ ਦੇ ਵਾਸੀ ਹਾਂ ਜੀ।
ਹਾਂਜੀ।
ਇਹ ਮਕਾਨ ਹੈ ਮੇਰਾ ਨਾਮ ਸੁਰੇਸ਼ ਕੁਮਾਰ ਹੈ ਜੀ।
ਨਾਂ ਕੀ ਹੈ ਤੁਹਾਡਾ? ਅੱਛਾ, ਇੱਕ ਨੰਬਰ ਵਾਰਡ ਹੈ।
ਇੱਕ ਨੰਬਰ ਵਾਰਡ 'ਚ ਜੀ।
ਅੱਛਾ।
ਤੇ ਇਹ ਮਕਾਨ ਅਸੀਂ ਹੁਣ ਲਿੱਤਾ ਸੀ, ਇਹਦੀ ਰਜਿਸਟਰੀ ਜੀ ਕਰਵਾਉਣੀ ਹੈ ਜੀ।
ਅੱਛਾ।
ਤੇ ਪਾਣੀ ਦੇ ਕਾਰਨ ਇੱਥੇ ਦਸ ਦਸ ਫੁੱਟ ਪਾਣੀ ਸੀਗਾ ਜੀ।
ਅੱਛਾ।
ਪਾਣੀ ਦੇ ਕਾਰਨ ਸਾਰਾ ਬਾਹ- ਮਕਾਨ ਬਹਿ ਗਿਆ ਜੀ।
ਠੀਕ ਹੈ।
ਸਾਡੀ ਗਰੀਬੀ ਹਾਲਤ ਦੇਖ ਕੇ ਸਾਨੂੰ ਮੁਆਵਜ਼ਾ ਦਿੱਤਾ ਜਾਵੇ ਜੀ। ਤਿੰਨ ਮੇਰੇ ਬੇਟੀਆਂ ਨੇ ਜੀ, ਇੱਕ ਮੇਰੇ ਬੇਟਾ ਜੀ।
ਅੱਛਾ।
ਕੰਮ ਸਾਡਾ ਡੈਰੀ ਦਾ ਜੀ।
ਅੱਛਾ, ਡੈਰੀ ਦਾ ਕੰਮ ਕਰਦੇ।
ਹਾਂਜੀ।
ਇਹ ਪਾਣੀ ਦਾ ਬੈਠਣ ਦਾ ਮਕਾਨ ਦਾ ਕਾਰਨ ਇਹੀ ਹੈ ਵੀ ਇੱਧਰ ਪਾਣੀ ਖੜ ਗਿਆ?
ਪਾਣੀ ਖੜ ਗਿਆ, ਦਸ ਦਸ ਫੁੱਟ ਪਾਣੀ ਸੀ, ਬਰਮੇ ਨਾਲ ਪਾਣੀ ਕੱਢਿਆ ਹੋਇਆ ਜੀ ਤੁਹਾਨੂੰ।
ਅੱਛਾ ਅੱਛਾ, ਤੇ ਤੁਸੀਂ ਹੁਣ ਤੁਸੀਂ ਅਹ, ਕਿਰਾਏ ਤੇ ਰਹਿ ਰਹੇ ਹੋ?
ਅਸੀਂ ਕਿਰਾਏ ਤੇ ਰਹਿ ਰਹੇ ਹਾਂ ਜੀ।
ਅੱਛਾ, ਇਹਦੇ 'ਚ ਜਿਹੜਾ ਰਿਹਾਇਸ਼ ਕਰਨੀ ਸੀ?
ਇਹ ਜਿਹੜੀ ਰਿਹਾਇਸ਼ ਕਰਨੀ ਸੀ।
ਇਹ ਪੋਰਸ਼ਨ ਨਵਾਂ ਬਣਾ ਰਹੇ ਸੀ?
ਇਹ ਪੋਰਸ਼ਨ ਨਵਾਂ ਬਣਾ ਰਹੇ ਸੀ, ਉਹ ਪਿਛਲਾ ਸਾਰਾ ਪੁਰਾਣਾ ਸੀ, ਉਹ ਵੀ ਡਿੱਗ ਗਿਆ ਜੀ।
ਅੱਛਾ ਅੱਛਾ।
ਜਿਹੜਾ ਨਵਾਂ ਸੀ ਪੋਰਸ਼ਨ, ਉਹ ਵੀ ਡਿੱਗ ਪਿਆ ਇਹਨਾਂ ਦਾ ਸਾਰਾ, ਤੇ ਜਿਹੜਾ ਪੁਰਾਣਾ ਸੀ ਉਹ ਵੀ ਸਾਰਾ ਡਿੱਗ ਪਿਆ।
ਹੂੰ
ਇਹ ਕਾਰਨ ਬਣਿਆ ਆ ਜਿਹੜੇ ਇੱਧਰ ਨਾਲ ਵੱਡੇ ਵੱਡੇ ਟੋਏ ਸੀਗੇ, ਉਹ ਟੋਇਆਂ ਦੇ ਵਿੱਚ ਆ ਕੇ ਪਾਣੀ ਖੜ ਗਿਆ ਦਸ ਦਸ ਫੁੱਟ।
ਅੱਛਾ। ਠੀਕ ਹੈ।
ਉਹ ਫਿਰ ਅ, ਜਦੋਂ ਥੋੜ੍ਹਾ ਜਿਹਾ ਕੱਲ੍ਹ ਪਰਸੋਂ ਮੀਂਹ ਹਟਿਆ, ਉਦੋਂ ਸਾਡੇ ਵਾਰਡ ਦੇ ਦੀਪੂ ਐਮ ਸੀ ਨੇ, ਉਹਨਾਂ ਨੇ ਟਰੈਕਟਰ ਲਾ ਕੇ ਨਗਰ ਪੰਚਾਇਤ ਦਾ ਇੱਥੋਂ ਪਾਈਪ ਪਾ ਕੇ ਸਿੱਧਾ ਉਹ ਪਾਣੀ ਕਢਾਇਆ, ਤੇ ਹੁਣ ਤਾਂ ਪਾਣੀ ਬਹੁਤ ਥੱਲੇ ਜਾ ਚੁੱਕਿਆ ਹੈ।
ਹੂੰ ਅੱਛਾ।
ਉਦੋਂ ਪਾਣੀ ਦੇ ਕਾਰਨ ਹੀ ਇਹਨਾਂ ਦਾ ਨਵਾਂ ਨਵਾਂ ਘਰ ਪਾਇਆ ਸੀ, ਹੁਣੇ ਹੀ ਅਜੇ ਦੋ ਤਿੰਨ ਲੱਖ ਰੁਪਈਆ ਇਹ ਲਾ ਕੇ ਹਟੇ ਸੀਗੇ ਘਰ ਤੇ।
ਅੱਛਾ।
ਬਾਕੀ ਹੁਣ ਮੁੱਲ ਲਿਆ ਸੀ ਇਹਨਾਂ ਨੇ ਮਕਾਨ, ਉਹ ਸਾਰਾ ਢਹਿ ਢੇਰੀ ਹੋ ਗਿਆ। ਹੁਣ ਇਹਦੇ 'ਚ ਮਕਾਨ 'ਚ ਨਵੇਂ ਸਿਰੋਂ ਇਹਨਾਂ ਨੂੰ ਦੁਬਾਰੇ ਫਿਰ ਪੈਸੇ ਲਾਉਣ ਪਏ। ਇੱਕ ਤਾਂ ਉਹ ਗਰੀਬੀ ਹੈ, ਤਿੰਨ ਲੜਕੀਆਂ ਨੇ ਇਹਨਾਂ ਦੇ, ਕਿਰਾਏ ਤੇ ਰਹਿੰਦੇ ਆ, ਛੇ ਸੱਤ ਹਜ਼ਾਰ ਰੁਪਈਆ ਕਿਰਾਇਆ ਭਰਦੇ ਆ, ਤੇ ਪੱਲੇ ਹੁਣ ਇਹਨਾਂ ਦੇ ਤੁਹਾਨੂੰ ਪਤਾ ਹੀ ਜਿਹੜੇ ਪੈਸੇ ਹੈਗੇ ਸੀ ਚਾਰੇ ਲਾ ਕੇ ਬਹਿ ਗਏ ਸੀ।
ਹੂੰ ਅੱਛਾ। ਹੂੰ ਹੂੰ
ਹੁਣ ਇਹਨਾਂ ਕੋਲੇ ਕੋਈ ਆਮਦਨ ਦਾ ਸਾਧਨ ਵੀ ਨਹੀਂ, ਕੋਈ ਹੋਰ ਕੋਈ ਇਹਨਾਂ ਕੋਲੇ ਰਿਹਾ ਨਹੀਂ।
ਹੂੰ
ਘਰ 'ਚ ਇਹਨਾਂ ਨੇ ਅਜੇ ਆ ਕੇ ਬੈਠਣਾ ਸੀਗਾ, ਉਹ ਬੈਠਣ ਤੋਂ ਪਹਿਲਾਂ ਹੀ ਇਹਨਾਂ ਦਾ ਜਿਹੜਾ ਮਕਾਨ ਸੀ ਉਹ ਵਰਖਾ ਨੇ ਸਾਰਾ ਤੁਹਾਡੇ ਸਾਹਮਣੇ ਹੀ ਆ, ਢਹਿ ਢੇਰੀ ਕਰਕੇ ਰੱਖਤਾ।
ਠੀਕ ਹੈ।
ਦੀਪੂ ਸਾਬਕਾ ਐਮਸੀ ਹੈ?
ਹਾਂ, ਦੀਪੂ ਸਾਹਿਬ ਵੀ ਨਾਲ ਹੀ ਸੀਗਾ, ਤੇ ਜਿਹੜਾ ਦੀਪੂ ਸੀ ਉਹ ਵੀ ਪਹਿਲੇ ਦਿਨ ਤੋਂ ਹੀ ਇਹ ਵਾਰਡ ਦਾ ਕਾਫੀ ਕੰਮ ਕਰਾਉਂਦਾ ਆ ਰਿਹਾ ਹੈ, ਉਹਨੇ ਮਤਲਬ ਲਾ ਕੇ ਤੇ ਦੋਨਾਂ ਐਮਸੀਆਂ ਨੇ ਇੱਥੋਂ ਪਾਣੀ ਸਾਡਾ ਕਢਾਇਆ ਸੀਗਾ ਇੱਥੋਂ ਸਾਰਾ, ਵੀ ਤਾਂ ਕਿ ਮਾੜਾ ਮੋਟਾ ਵੀ
ਜਿੰਨੇ ਸਾਰੇ ਸਾਰੇ ਸ- ਘਰਾਂ ਸਾਰਿਆਂ ਨੂੰ ਨੁਕਸਾਨ ਆ ਜੀ ਇਹ।
ਵੀ ਜਿਹੜਾ ਹੋਰ ਨੁਕਸਾਨ ਨਾ ਹੋਵੇ, ਵੀ ਜਿਹੜੇ ਹੋਰ ਆਸੇ-ਪਾਸੇ ਘਰ ਨੇ, ਜਿਵੇਂ ਨਾਲ ਦੋ ਘਰ ਹੋਰ ਢਹਿ ਗਏ, ਇੱਕ ਫੌਜੀ ਸਾਹਿਬ ਨੇ, ਇੱਕ ਆ ਨਾਲ ਘਰ ਆ ਉਹ ਵੀ ਢਹਿ ਗਿਆ, ਇਹਨਾਂ ਦਾ ਵੀ ਘਰ ਉਹ ਵੀ ਬਿਲਕੁਲ ਹੀ ਗਰੀਬ ਨੇ।
ਉਹ ਵੀ ਗਰੀਬ ਆਦਮੀ ਹੈ।
ਤੇ ਇੱਕ ਆ ਜਿਹੜੇ ਆਸੇ-ਪਾਸੇ ਹੋਰ ਘਰ ਸੀਗੇ, ਉਹਨਾਂ ਦਾ ਵੀ ਇਹ ਸੀਗਾ ਵੀ ਕਿਤੇ ਉਹ ਘਰ ਨਾ ਢਹਿਣ, ਇਸ ਇਸ ਗੱਲ ਕਰਕੇ ਇਹਨਾਂ ਨੇ ਸਾਰੇ ਐਮਸੀਆਂ ਨੇ ਰਲ ਕੇ ਇੱਥੇ ਆ ਕੇ ਸਾਰਿਆਂ ਨੇ ਸਹਾਇਤਾ ਤਾਂ ਬਹੁਤ ਕੀਤੀ ਹੈ। ਜੋ ਪਾਣੀ ਸੀ ਉਹ ਕਢਾਤਾ ਉਹਨਾਂ ਨੇ, ਇੱਥੋਂ ਜਿਹੜਾ ਪਾਣੀ ਭਰਿਆ ਹੋਇਆ ਸੀ ਉਹ ਕਢਾਤਾ।
ਠੀਕ ਠੀਕ
ਹੁਣ ਜਿਹੜੇ ਮਕਾਨ ਟੁੱਟ ਗਏ ਉਹ ਤਾਂ ਤੁਹਾਨੂੰ ਹੁਣ ਪਤਾ ਹੀ ਹੈ ਵੀ ਕਿਵੇਂ ਬਣਨਗੇ। ਹੁਣ ਇਹ ਤਾਂ ਵਿਚਾਰੇ ਪਹਿਲਾਂ ਤੋਂ ਹੀ ਵਕਤ ਦੇ ਮਾਰੇ ਆ, ਤੇ ਸਰਕਾਰ ਨੂੰ ਥੋੜ੍ਹਾ ਚਾਹੀਦਾ ਵੀ ਇਹਨਾਂ ਦਾ ਚਲੋ ਘਰ ਘਰ ਦਾ ਕੁਛ ਨਾ ਕੁਛ ਕਰਨ।
ਠੀਕ
ਇਹੀ ਸਰਕਾਰ ਅੱਗੇ ਸਾਡੀ ਬੇਨਤੀ ਹੈ।
ਠੀਕ, ਓਕੇ।